ਕਿ ਬੜਾ ਅਰਲੀ ਤੁਹਾਨੂੰ ਸਮਾਂ ਦਿੱਤਾ ਔਰ ਬੜੇ ਦੁੱਖ ਦੀ ਗੱਲ ਹੈ ਕਿ ਬੜੇ ਲੰਬੇ ਸਮੇਂ ਤੋਂ, ਜੇ ਆਪਾਂ ਕਹਿ ਲਈਏ ਕਿ ਇੱਕ ਦਹਾਕੇ ਤੋਂ ਵੀ ਵੱਧ ਸਮਾਂ ਹੋ ਗਿਆ ਹੈ ਕਿ ਅਜਿਹੀਆਂ ਸ਼ਕਤੀਆਂ ਜਿਹੜੀਆਂ ਸਿੱਖ ਵਿਰੋਧੀ ਵੀ ਨੇ, ਪੰਥ ਵਿਰੋਧੀ ਵੀ ਨੇ ਔਰ ਸਿੱਖਾਂ ਦੀ ਰਾਜਨੀਤਿਕ ਹਸਤੀ ਦੇ ਵਿਰੋਧੀ ਵੀ ਨੇ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਨੇ, ਉਹ ਪਿਛਲੇ 10 ਸਾਲਾਂ ਤੋਂ ਕੇਵਲ ਤੇ ਕੇਵਲ ਉਹਨਾਂ ਦਾ ਨਿਸ਼ਾਨਾ ਸਿੱਖ ਕੌਮ ਨੂੰ ਦਫੇੜ ਕਰਨਾ, ਸਿੱਖਾਂ ਦੇ ਵਿੱਚ ਭੰਬਲ ਭੂਸਾ ਪੈਦਾ ਕਰਨਾ, ਸਿੱਖਾਂ ਦੀ ਰਾਜਨੀਤੀ ਨੂੰ ਕਮਜ਼ੋਰ ਕਰਨਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਤੇ ਕੇਵਲ ਤੇ ਕੇਵਲ ਜਿਹੜੀ ਸਿੱਖਾਂ ਦੀ ਲੀਡਰਸ਼ਿਪ ਹੈ, ਬਾਦਲ, ਬਾਦਲ, ਬਾਦਲ ਆ, ਬਾਦਲ ਆਓ, ਇਹਦੇ ਤੋਂ ਬਾਹਰ ਜਿਹੜੇ ਨਿਕਲਦੇ ਨਹੀਂ। ਤੇ ਸਵਾਲ ਵੀ ਸਾਡੇ ਜਿਹੜੇ ਆਪਣੇ ਹੈ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਜਾਬ ਹਿਤੈਸ਼ੀ ਹਾਂ, ਅਸੀਂ ਪੰਥ ਹਿਤੈਸ਼ੀ ਹਾਂ, ਅਸੀਂ ਕੌਮ ਦੇ ਬੜੇ ਕੌਮ ਪ੍ਰਸਤ ਹਾਂ, ਉਹਨਾਂ ਵੱਲੋਂ ਜਿਹੜਾ ਅਜਿਹਾ ਜਿਹੜਾ ਹੈ ਸਾਰਾ ਵਰਤਾਰਾ ਜਦੋਂ ਖੇਡਿਆ ਜਾਂਦਾ ਹੈ ਤੇ ਦੁੱਖ ਹੁੰਦਾ ਹੈ। ਹਟਣਾ ਉਹਨਾਂ ਹੈ ਨਹੀਂ, ਹਟਣਾ ਉਹਨਾਂ ਹੈ ਨਹੀਂਗਾ। ਸਾਨੂੰ ਵੀ ਪਤਾ ਆ ਕਿ ਉਹਨਾਂ ਦੇ ਪਿੱਛੇ ਕਿਹੜੀਆਂ ਸ਼ਕਤੀਆਂ ਆ ਜਿਹੜੀਆਂ ਉਸ ਏਜੰਡੇ ਦਾ ਹਿੱਸਾ ਬਣ ਰਹੀਆਂ ਨੇ, ਉਸ ਏਜੰਡੇ ਨੂੰ ਲਾਗੂ ਕਰਵਾ ਰਹੀਆਂ ਨੇ। ਉਹ ਸ਼ਕਤੀਆਂ ਬੜੀਆਂ ਬਲਵਾਨ ਨੇ। ਪਰ ਹੁਣ ਜਿਹੜਾ ਸਭ ਤੋਂ ਵੱਡਾ ਦੁੱਖ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਪਾਪੀ, ਦੁਨੀਆ ਦਾ ਸਭ ਤੋਂ ਮਹਾਚਵਲ ਤੇ ਦੁਨੀਆ ਦਾ ਸਭ ਤੋਂ ਵੱਡਾ ਸ਼ੈਤਾਨ, ਜਿਹਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ 2015 ਦੇ ਵਿੱਚ ਬੇਅਦਬੀਆਂ ਕੀਤੀਆਂ ਤੇ ਕਰਵਾਈਆਂ, ਜਿਹੜੇ ਮੇਨ ਜਿਹੜੇ ਬੇਅਦਬੀ ਦੀ ਸਾਜ਼ਿਸ਼ ਰਚਣ ਵਾਲੇ ਸੀਗੇ, ਜਿਹੜੇ ਤਿੰਨ ਜਣੇ ਸੀਗੇ ਵੀ ਕਿੱਥੋਂ ਕਿਵੇਂ ਕਰਨਾ ਆ, ਪਹਿਲਾ ਕਦਮ ਕੀ ਹੋਊ, ਦੂਜਾ ਕਦਮ ਕੀ ਹੋਊ, ਤੀਜਾ ਕਦਮ ਕੀ ਹੋਊ, ਚੌਥਾ ਕਦਮ ਕੀ ਹੋਊ, ਕਿੱਥੇ ਕਿੱਥੇ ਕਿਵੇਂ ਕਿਵੇਂ ਕੀ ਕੀ ਕਰਨਾ ਆ, ਤੇ ਜਿਹਦੇ ਉੱਤੇ ਪੰਜ ਬੇਅਦਬੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਜਿਹੜੀਆਂ ਬੇਅਦਬੀ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਸੀ, ਉਹਨਾਂ 'ਚ ਸਿੱਧੇ ਰੂਪ 'ਚ ਜਿਹਦਾ ਹੱਥ ਹੋਵੇ, ਸ਼ਾਮਲ ਹੋਵੇ, ਅੱਜ ਸਾਡੇ ਪੱਤਰਕਾਰ ਭਾਈਚਾਰਾ ਜਿਹੜਾ ਉਹਨੂੰ ਐਂ ਪੇਸ਼ ਕਰ ਰਿਹਾ ਜਿਵੇਂ ਸੱਚ ਦਾ ਪੁੱਤ ਆ ਗਿਆ ਹੁੰਦਾ, ਜਿਵੇਂ ਉਹ ਧਰਮੀ ਪੁੱਤਰ ਆ ਗਿਆ ਹੁੰਦਾ।
ਕਿੱਥੇ ਜਾਵਾਂਗੇ ਕਿ ਪ੍ਰਦੀਪ ਕਲੇਰ ਨਾਂ ਦੀ ਚਵਲ, ਜਿਹਨੂੰ ਕੱਲ੍ਹ ਇੱਕ ਪੰਜਾਬ ਦਾ ਆਪਣੇ ਆਪ ਨੂੰ ਕਹਿਣ ਵਾਲਾ ਪੱਤਰਕਾਰ ਜਿਹੜਾ ਬਿਠਾ ਕੇ ਬੈਠਾ ਸੀ, ਉਹਦੇ ਨਾਲ ਸਵਾਲ ਜਵਾਬ ਐਂ ਕਰ ਰਿਹਾ ਸੀ ਕਿ ਜਿਵੇਂ ਅਗਲੇ ਬੰਨੇ ਬਹੁਤ ਵੱਡੀ ਮਹਾਨ ਸ਼ਖਸੀਅਤ ਬੈਠੀ ਹੋਵੇ। ਦੁੱਖ ਹੁੰਦਾ ਯਾਰ, ਦੁੱਖ ਹੁੰਦਾ ਹੈ। ਤੁਸੀਂ ਇਹੋ ਜਿਹੀ ਚਵਲ ਨੂੰ ਬਿਠਾ ਕੇ ਚੈਨਲਾਂ ਦੇ ਉੱਤੇ ਤੁਸੀਂ ਕਹੋਗੇ ਕਿ ਉਹਨੇ ਆਹ ਕਹਿਤਾ ਜੀ, ਉਹ ਕਹਿਤਾ। ਹਾਂਜੀ, ਕੀ ਸਾਬਤ ਕਰਨਾ ਚਾਹੁੰਦੇ ਜੇ ਤੁਸੀਂ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਅੰਦਰ, ਸਿੱਖ ਕੌਮ ਦੇ ਅੰਦਰ ਅੱਗ ਲਾਈ ਹੋਵੇ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਕੀਤੀ ਹੋਵੇ, ਅੱਜ ਤੁਸੀਂ ਉਹਨਾਂ ਨੂੰ ਇੰਜ ਪੇਸ਼ ਕਰ ਰਹੇ ਜੇ ਕਿ ਜਿਵੇਂ ਜੀ ਸੱਚ ਦਾ ਪਟਾਰਾ ਹੀ ਉਹਨੇ ਖੋਲ੍ਹਿਆ। ਇਸ ਕਰਕੇ ਬਹੁਤ ਦੁੱਖ ਦੀ ਗੱਲ ਹੈ। ਦੇਖੋ, ਇੱਕ ਸਭ ਤੋਂ ਪਹਿਲੀ ਗੱਲ ਹੈ ਕਿ ਤੁਸੀਂ ਪੱਤਰਕਾਰ ਭਾਈਚਾਰਾ ਜੀ, ਇੱਥੇ ਅਦਾਲਤ ਤੇ ਕੋਈ ਕੇਸ ਚੱਲਦਾ ਹੋਊਗਾ ਨਾ, ਤੇ ਮੇਰੇ ਵਰਗਾ ਵੀ ਕਹਿੰਦਾ, ਯਾਰ ਇਹਦੇ ਤੇ ਗੱਲ ਨਾ ਕਰੋ ਕਿ ਸਬ ਜੂਡਿਸ ਹੈ। ਤੇ ਤੁਸੀਂ ਵੀ ਇਸ ਕਰਕੇ ਜ਼ਿਆਦਾ ਗੱਲ ਨਹੀਂ ਕਰਦੇ ਕਿ ਜਿਹੜਾ ਫਲਾਣਾ ਮਾਮਲਾ ਜੀ, ਇਹ ਤੇ ਜਿਹੜਾ ਜੁਡੀਸ਼ੀਅਲ ਮੈਜਿਸਟਰੇਟ ਉਹਦੇ ਕੋਲੇ ਚੱਲਦਾ ਹੈ, ਸਬ ਜੂਡਿਸ ਹੈ। ਇਹੀ ਸਮਝਦੇ ਜੇ ਨਾ ਕਿ ਅਦਾਲਤ ਦੇ ਵਿਚਾਰ ਅਧੀਨ ਹੈ, ਇਹਦੇ ਉੱਤੇ ਨਹੀਂ ਗੱਲ ਕੋਈ ਹੋ ਸਕਦੀ। ਤੇ ਜਿਹੜਾ ਮਸਲਾ ਦੁਨੀਆ ਦੀ ਸਰਵਉੱਚ ਅਦਾਲਤ 'ਚ ਹੈ, ਸਰਵਉੱਚ ਤਖਤ ਤੇ ਹੈ, ਸਿੱਖਾਂ ਦੀ ਸੁਪਰੀਮ ਅਥਾਰਟੀ ਦੇ ਅੱਗੇ ਚੱਲ ਰਿਹਾ ਹੈ, ਤੇ ਜਿਹੜਾ ਮਰਜ਼ੀ ਉੱਠਦਾ ਫੜਦਾ ਮਾਈਕ ਜਿਹਾ ਐਂ ਕਰਕੇ ਤੇ ਜਾਂ ਲਾ ਕੇ, ਮੈਂ ਜੀ ਤੁਹਾਡਾ ਫੋਨੋਂ ਤੇ ਤੁਹਾਡੀ ਇੰਟਰਵਿਊ ਕਰ ਰਿਹਾ। ਹਾਂਜੀ, ਕਿ ਜਿਹੜੀ ਸਿੱਖ ਕੌਮ ਦੀ ਸਰਵਉੱਚ ਅਦਾਲਤ ਹੈ, ਉਹਦੇ 'ਚ ਚੱਲ ਰਿਹਾ ਮਸਲਾ ਖੇਡ ਹੈ? ਔਰ ਕੋਈ ਉੱਠ ਕੇ ਉਹਦੇ ਉੱਤੇ ਨੇਤੀ ਕੋਈ ਝੂਠ ਪਰੋਸੀ ਜਾਂਦਾ ਆ, ਕੋਈ ਕਿੰਤੂ ਪਰੰਤੂ ਕਰੀ ਜਾਂਦਾ ਆ, ਕੋਈ ਕਮੈਂਟ ਕਰੀ ਜਾਂਦਾ ਆ, ਕੋਈ ਜਥੇਦਾਰਾਂ ਨੂੰ ਸਿੱਖਿਆ ਦੇਈ ਜਾਂਦਾ। ਇਹ ਨਵੀਂ ਗੱਲ ਸਾਹਮਣੇ ਆ ਗਈ। ਮੈਂ ਇੱਕ ਬੇਨਤੀ ਕਰਾਂ ਜੀ, ਮੈਂ ਕੋਈ ਸਭ ਤੋਂ ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰਦਾ ਕਿ ਜਿਹੜਾ ਰਾਮ ਰਹੀਮ ਸਰਸੇ ਵਾਲਾ 2007 ਦੀ ਘਟਨਾ ਤੋਂ ਬਾਅਦ, ਭਾਵੇਂ ਕਿ ਇਹੋ ਜਿਹੇ ਲੋਕਾਂ ਬਾਰੇ, ਇਹੋ ਜਿਹੇ ਡੇਰਿਆਂ ਬਾਰੇ ਮੈਂ ਸ਼ੁਰੂ ਤੋਂ ਵਿਰੋਧੀ ਹਾਂ, ਜਦੋਂ ਤੋਂ ਮੈਂ ਹੋਸ਼ ਸੰਭਾਲੀ, ਪਰ ਜੋ 2007 ਦੇ ਵਿੱਚ ਉਹਨੇ ਚੰਦ ਚਾੜ੍ਹਿਆ, ਭਾਵੇਂ ਕਿ ਉਹਨੇ ਬਾਅਦ ਚ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ, ਬਥੇਰੀਆਂ ਉਹਨੇ ਹੋਰ ਗੱਲਾਂ ਕੀਤੀਆਂ, ਪਰ ਸ਼ੈਤਾਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਤੇ ਮੈਂ ਉਹਦਾ 2007 ਤੋਂ ਬਾਅਦ ਲਗਾਤਾਰ ਕੱਟੜ ਵਿਰੋਧੀ ਹਾਂ।
ਔਰ ਦੇਖੋ, ਮੈਂ ਇੱਕ ਬੇਨਤੀ ਕਰੂੰਗਾ ਕਿ ਇੱਕ ਪੱਤਰਕਾਰ ਨੇ ਰਿਤੇਸ਼ ਲੱਖੀ, ਮੇਰਾ ਖਿਆਲ ਤੁਸੀਂ ਸਾਰੇ ਜਾਣਦੇ ਹੋਣੇ, ਮੇਰਾ ਵੀ ਮਿੱਤਰ ਹੀ ਹੈ। ਮੈਂ ਇਹਨੂੰ ਕਈ ਵਾਰ ਟੋਕਿਆ, ਤੂੰ ਇਸ ਤਰ੍ਹਾਂ ਨਾ ਕਰਿਆ ਕਰ, ਇਹ ਦੁਨੀਆ ਤੇ ਉਤਰਾਅ ਚੜ੍ਹਾਅ ਦੂਜਾ ਤੀਜਾ ਚੱਲਦਾ ਰਹਿੰਦਾ ਆ, ਤੇ ਜਿਸ ਤਰ੍ਹਾਂ ਦੀ ਪੱਤਰਕਾਰੀ ਤੂੰ ਕਰਦਾ ਇਹਦਾ ਕੋਈ ਫਾਇਦਾ ਨਹੀਂਗਾ। ਹੁਣ ਮੈਂ ਤੁਹਾਡੇ ਨਾਲ ਅੱਜ ਜਿਹੜੀ ਕੱਲ੍ਹ ਉੱਥੇ ਗੱਲਾਂ ਹੋਈਆਂ ਨੇ, ਤੁਸੀਂ ਸਾਰਿਆਂ ਨੇ ਇੰਟਰਵਿਊ ਦੇਖੀ ਹੋਣੀ ਹੈ ਕਿ ਜਿਹਦੇ ਵਿੱਚ ਇੱਕ ਲਿਖੀ ਹੋਈ ਸਕ੍ਰਿਪਟ ਦੇ ਮੁਤਾਬਕ, ਇੱਕ ਲਿਖੇ ਹੋਏ ਡਰਾਮੇ ਦੇ ਮੁਤਾਬਕ, ਇੱਕ ਲਿਖੀ ਹੋਈ ਵਾਰਤਕ ਦੇ ਮੁਤਾਬਕ ਵੀ ਸਵਾਲ ਕਿਹੜਾ ਹੋਊ, ਅੱਗੋਂ ਜਵਾਬ ਕਿਹੜਾ ਹੋਊ, ਹਾਂਜੀ, ਉਹ ਜਿਹੜਾ ਸਾਰਾ ਕੁਝ ਮੈਨੇਜ ਸੀ ਪਹਿਲੋਂ ਹੀ। ਤੇ ਉਹਦੇ ਵਿੱਚ ਜਿਸ ਤਰ੍ਹਾਂ ਦੇ ਉਹਨੇ ਸਵਾਲ ਹੋਏ, ਜਿਸ ਤਰ੍ਹਾਂ ਦੇ ਉਹਨੇ ਜਵਾਬ ਦਿੱਤੇ, ਉਹਨੇ ਇਹ ਸ਼ੋਅ ਕੀਤਾ ਕਿ ਜਿਹੜੀ ਮਾਫੀ ਵਾਲੀ ਗੱਲ ਹੈ ਸਰਸੇ ਸਾਧ ਵਾਲੀ, ਇਹ 2015 'ਚ ਸ਼ੁਰੂ ਹੋਈ ਹੈ, ਜਦੋਂ MSG 2 film ਸੀ, ਉਹਨੂੰ ਰਿਲੀਜ਼ ਕਰਾਉਣ ਵਾਸਤੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਗਏ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ, ਜੀ ਸਾਡੀ ਇਹ ਫਿਲਮ ਰਿਲੀਜ਼ ਕਰਾ ਦਿਓ। ਤੇ ਉਹਨਾਂ ਨੇ ਕਿਹਾ ਕਿ ਮਾਫੀ ਮੰਗੋ ਪਹਿਲੋਂ, ਫਿਰ ਉਹਨਾਂ ਕਿਹਾ ਕਿ ਅਰਜੀ ਲਿਖੋ। ਹੁਣ ਮੋਟੀ ਜਿਹੀ ਗੱਲ ਹੈ ਕਿ ਉਹ ਕਹਿੰਦੇ ਕਿਉਂਕਿ ਅਸੀਂ ਇਹਨਾਂ ਦੀ ਮਦਦ ਕਰਦੇ ਰਹੇ ਸੀ, ਅਸੀਂ ਇਹਨਾਂ ਦੀ 2009 ਚ ਵੀ ਕੀਤੀ ਜੀ, 12 ਚ ਵੀ ਕੀਤੀ ਜੀ, 14 ਚ ਵੀ ਕੀਤੀ ਜੀ। ਹਾਂਜੀ, ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ, ਜੇ 9 ਚ ਵੀ ਕੀਤੀ, 12 ਚ ਵੀ ਕੀਤੀ, 14 ਚ ਵੀ ਕੀਤੀ, ਤੇ ਫਿਰ ਤੁਹਾਡੀ MSG 1 ਕਿਉਂ ਰੋਕੀ? ਫਿਰ MSG 1 ਕਿਉਂ ਤੁਹਾਡੀ ਰਿਲੀਜ਼ ਹੋਈ? ਕਿਉਂਕਿ ਤੁਸੀਂ ਸਿੱਖ ਵਿਰੋਧੀ ਸੀ। ਔਰ ਸ਼੍ਰੋਮਣੀ ਅਕਾਲੀ ਦਲ ਹੈ, ਜਦ ਤੱਕ ਉਹਦੀ ਸਰਕਾਰ ਰਹੀ ਤੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡੇਰਾ ਜਿਹੜਾ ਆ ਉਹ ਸਰਸੇ ਵਾਲੇ ਦਾ ਚੱਲਣ ਨਹੀਂ ਦਿੱਤਾ, ਖੁੱਲ੍ਹਣ ਨਹੀਂ ਦਿੱਤਾ, ਕਿਸੇ ਤਰ੍ਹਾਂ ਦਾ ਉਹਦਾ ਸਤਸੰਗ ਨਹੀਂ ਹੋਣ ਦਿੱਤਾ। ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਔਰ ਮੈਂ ਇਹਦੇ ਉੱਤੇ ਵੀ ਸਬੂਤਾਂ ਸਮੇਤ ਤੁਹਾਡੇ ਸਾਹਮਣੇ ਤੱਥ ਰੱਖੂੰਗਾ ਕਿ ਜਿਹੜੀ ਉਹ ਮਾਫੀ ਵਾਲੀ ਚਿੱਠੀ ਹੈ, ਕਿੱਥੇ ਲਿਖੀ ਗਈ, ਕਿਹਨੇ ਲਿਖੀ ਔਰ ਕੌਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਆਇਆ, ਕਿਸ ਕਿਸ ਰੂਪ ਚ ਉਹਦੇ ਉੱਤੇ ਡਿਸਕਸ਼ਨ ਹੋਈ ਤੇ ਅਖੀਰ ਤੇ ਜਿਹੜਾ ਗਿਆਨੀ ਗੁਰਬਚਨ ਸਿੰਘ ਤੇ ਬਾਕੀ ਸਿੰਘ ਸਾਹਿਬਾਨ ਨੇ ਹੁਕਮਨਾਮਾ ਜਾਰੀ ਕੀਤਾ ਤੇ ਜਿਹੜਾ ਸਿੱਖ ਭਾਵਨਾਵਾਂ ਨੂੰ, ਰੋਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੂੰ ਵਾਪਸ ਲੈਣਾ ਪਿਆ, ਇਹ ਸਾਰੇ ਜਿਹੜੇ ਤੱਥ ਨੇ, ਇਹ ਸਬੂਤਾਂ ਸਮੇਤ ਮੈਂ ਤੁਹਾਡੇ ਸਾਹਮਣੇ ਰੱਖੂੰਗਾ। ਇੱਕ ਮੈਂ ਇੱਥੇ ਇਹ ਵੀ ਬੇਨਤੀ ਕਰਦਾ ਕਿ ਜਿਹੜਾ ਪ੍ਰਦੀਪ ਕਲੇਰ ਹੈ, ਜਿਹੜਾ ਬੇਅਦਬੀ ਦੇ ਕੇਸਾਂ ਦਾ ਮੁੱਖ ਦੋਸ਼ੀ ਹੈ, ਇਹਦੇ 164 ਦੇ ਬਿਆਨ ਵੀ ਅਦਾਲਤ ਵਿੱਚ ਦਰਜ ਨੇ। ਇਹ ਐਸਆਈਟੀ ਕੋਲੇ ਵੀ ਇਹ ਰਿਮਾਂਡ ਤੇ ਰਿਹਾ ਹੈ, ਜਿਹੜੀ ਐਸਪੀਐਸ ਪਰਮਾਰ ਵਾਲੀ ਹੈ। ਉਹਨਾਂ ਨੇ ਇਨਵੈਸਟੀਗੇਸ਼ਨ ਵੀ ਕੀਤੀ ਹੈ, ਜਿਹੜੇ ਬੇਅਦਬੀ ਦੇ ਕੇਸਾਂ ਦੀ ਜਿਹੜੀ ਐਸਆਈਟੀ ਬਣੀ ਹੈ। ਪਹਿਲੀ ਤੇ ਗੱਲ ਦੱਸ ਦੇਣ ਕਿ ਜੇ ਇਹਦੇ ਕੋਲੇ ਅਜਿਹੇ ਤੱਥ ਸੀ ਜਿਹੜੇ ਕਿ ਬੜੇ ਗੰਭੀਰ ਹੈ, ਇਹਨੇ ਉੱਥੇ ਐਸਆਈਟੀ ਦੇ ਸਾਹਮਣੇ ਉਹਨਾਂ ਦਾ ਇਜ਼ਹਾਰ ਕੀਤਾ, ਉਹਨਾਂ ਦਾ ਪ੍ਰਗਟਾਵਾ ਕੀਤਾ, ਉਸ ਇਨਵੈਸਟੀਗੇਸ਼ਨ ਦਾ ਹਿੱਸਾ ਬਣਾਇਆ? ਦੂਜੀ ਗੱਲ ਜਿਹੜੀ ਹੈ, 164 ਦੇ ਬਿਆਨ ਜਿਹੜੇ ਹੈ, ਜਿਹੜੇ ਕਿ ਇਹਨੇ ਆਪਦੀ ਜ਼ਿੰਦਗੀ ਦਾ ਜੋ ਵੀ ਇਸ ਮੁਤੱਲਕ ਸੱਚ ਸੀਗਾ, ਉਹ ਅਦਾਲਤਾਂ ਦੇ ਸਾਹਮਣੇ ਰੱਖਿਆ। 164 ਦੇ ਬਿਆਨਾਂ ਦੇ ਵਿੱਚ ਅਜਿਹਾ ਇਹਨੇ ਪ੍ਰਗਟਾਵਾ ਕਿਉਂ ਨਹੀਂ ਕੀਤਾ? ਅੱਜ ਹੀ ਕਿਉਂ ਅਜਿਹੀਆਂ ਕਹਾਣੀਆਂ ਸ਼ੁਰੂ ਹੋ ਗਈਆਂ ਨੇ? ਇੱਕ ਮਿੱਥੇ ਹੋਏ ਏਜੰਡੇ ਦੇ ਮੁਤਾਬਕ ਪ੍ਰੋਪਗੈਂਡਾ ਜਿਹੜਾ ਆ ਕੀਤਾ ਜਾ ਰਿਹਾ, ਜਿਹਨੂੰ ਰੂਪ ਦੇਣ ਵਾਸਤੇ, ਅੱਗੇ ਵਧਾਉਣ ਵਾਸਤੇ ਸਾਡੇ ਕੁਝ ਪੱਤਰਕਾਰ ਜਿਹੜੇ ਭਾਈਚਾਰਾ ਆ, ਹਾਂਜੀ, ਪੱਤਰਕਾਰ ਵੀਰ ਜਿਹੜੇ ਅੱਗੇ ਆਏ ਨੇ, ਹਾਂਜੀ, ਉਹ ਜਿਹੜਾ ਆ, ਉਹ ਸ਼ਰੇਆਮ ਜਿਹੜਾ ਆ ਉਸ ਕੂੜ ਦੇ ਪ੍ਰਚਾਰ ਦੇ ਏਜੰਡੇ ਦਾ ਹਿੱਸਾ ਬਣ ਕੇ ਜਿਹੜੇ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਸਰਕਾਰ ਹੈ, ਉਹਨਾਂ ਦੇ ਇਸ਼ਾਰੇ ਤੇ ਜਿਹੜਾ ਆ ਉਹਨੂੰ ਅੱਗੇ ਵਧਾ ਰਹੇ ਨੇ। ਹੁਣ ਮੈਂ ਇੱਕ ਬੇਨਤੀ ਕਰੂੰਗਾ, ਇੱਕ ਤੁਸੀਂ ਵੀ ਸੁਣਿਆ ਹੋਣਾ ਜੀ, ਜਿਹੜੀ MSG 2 ਹੈ, ਜਿਹੜੀ ਉਹਦੀ ਸਰਸੇ ਵਾਲੇ ਦੀ ਫਿਲਮ ਸੀਗੀ, ਉਹਨੂੰ ਚਲਾਉਣ ਵਾਸਤੇ 100 ਕਰੋੜ ਰੁਪਏ ਚ ਸਮਝੌਤਾ ਹੋਇਆ। ਬੜੀਆਂ ਵੱਡੀਆਂ ਵੱਡੀਆਂ ਖਬਰਾਂ ਬਣੀਆਂ, ਬੜਾ ਮੀਡੀਆ 'ਚ ਚੱਲਿਆ। ਇਹੀ ਲੋਕ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਇੱਕ ਰਿਤੇਸ਼ ਲੱਖੀ ਜੀ ਤੇ ਇੱਕ ਪੰਜਾਬ ਟੈਲੀਵਿਜ਼ਨ ਵਾਲਾ, ਹਾਂਜੀ, ਤੇ ਹੋਰ ਵੀ ਬਖਸ਼ੇ ਤੇ ਕਿਸੇ ਨੇ ਵੀ ਨਹੀਂ ਗਾ, ਬਹੁਤ ਵਿਰਲੇ ਨੇ, ਹੈਗੇ ਨੇ ਸੱਜਣ ਜਿਹੜੇ ਸੱਚੀ ਸੁੱਚੀ ਪੱਤਰਕਾਰੀ ਕਰਦੇ ਨੇ। ਐ ਨੱਪ ਕਿੱਲੀ ਦਿੱਤੀ ਸਾਰੇ ਪ੍ਰਿੰਟ ਮੀਡੀਆ, ਨੈਸ਼ਨਲ ਮਤਲਬ ਇਲੈਕਟ੍ਰੋਨਿਕ ਮੀਡੀਆ ਜੀ, 100 ਕਰੋੜ ਰੁਪਏ ਚ ਸੌਦਾ ਹੋਇਆ ਸੀਗਾ ਐਮਐਸਜੀ ਦਾ 2 ਦਾ ਚਲਾਉਣ ਦਾ, ਤੇ ਅਕਸ਼ੈ ਕੁਮਾਰ ਦੀ ਕੋਠੀ ਦੇ ਵਿੱਚ ਹੋਇਆ ਸੀਗਾ ਤੇ ਉਹ ਮੀਡੀਏਟਰ ਸੀਗਾ। ਤੇ ਕੀਤਾ ਕਿਹਨੇ ਸੀਗਾ? ਸਾਬਕਾ ਐਮਐਲਏ ਹਰਬੰਸ ਸਿੰਘ ਜਲਾਲ ਨੇ। ਤੇ ਮੇਰੇ ਖਿਆਲ ਕਿਸੇ ਵੀ ਚੈਨਲ ਨੇ ਉਹਦੀ ਇੰਟਰਵਿਊ ਨਹੀਂ ਛੱਡੀ ਹੋਣੀ ਕਿ ਜਲਾਲ ਸਾਹਿਬ ਤੁਸੀਂ ਦੱਸੋ, ਹਾਂਜੀ ਬੜੀ ਵੱਡੀ ਗੱਲ ਹੈ ਜੀ, ਤੁਸੀਂ ਬੜਾ ਸੱਚ ਸਾਹਮਣੇ ਲਿਆ ਰਹੇ ਜੀ। ਇਹੀ ਕੋਈ ਚੱਲਦਾ ਰਿਹਾ ਨਾ। ਜਲਾਲ ਝੂਠਾ ਪੈ ਗਿਆ, ਝੂਠ ਕੂੜ ਨੰਗਾ ਹੋ ਗਿਆ। ਅੱਜ ਜਲਾਲ ਦਾ ਕੋਈ ਨਾਂ ਲੈਂਦਾ? ਫਿਰ ਇੱਕ ਬੀਬੀ ਸ਼ਬਦ ਬੜਾ ਪਵਿੱਤਰ ਹੈ ਸਾਡੇ ਧਰਮ 'ਚ, ਸਾਡੇ ਸਮਾਜ 'ਚ। ਮੈਂ ਬੀਬੀ ਤੇ ਨਹੀਂ ਕਹੂੰਗਾ, ਪਰ ਮੈਂ ਖੱਚ ਜਨਾਨੀ ਜ਼ਰੂਰ ਕਹੂੰਗਾ। ਉਹ ਵੀਰਪਾਲ ਕੌਰ, ਪਤਾ ਨਾ, ਸੁਣਿਆ ਨਾ ਵੀਰਪਾਲ ਕੌਰ, ਉਹ ਸਰਸੇ ਵਾਲੇ ਦੀ ਚੇਲੀ, ਗੁਫਾ ਵਾਲੀ ਸੇਵਾ ਕਰਨ ਵਾਲੀ। ਹਾਂਜੀ, ਉਹ ਜਨਾਨੀ ਆਉਂਦੀ ਹੈ ਖੱਚ, ਉਹ ਕਹਿੰਦੀ ਹੈ ਜੀ ਪੋਸ਼ਾਕ ਜਿਹੜੀ ਹੈ 2007 ਚ ਜਿਹੜੀ ਸਲਾਬਤਪੁਰੇ ਡੇਰੇ 'ਚ ਪਾਈ ਸੀ ਰਾਮ ਰਹੀਮ ਨੇ, ਉਹ ਸੁਖਬੀਰ ਸਿੰਘ ਬਾਦਲ ਨੇ ਭੇਜੀ ਸੀ। ਚਲੋ ਉਹ ਵੀ ਅਸੀਂ ਰੌਲਾ ਰੱਪਾ ਪਾ ਪੂ ਕੇ ਤੱਥ ਤੁੱਥ ਕੱਢ ਕੇ ਸਾਰੀਆਂ ਗੱਲਾਂ ਕਰ ਕੁਰ ਕੇ ਅਸੀਂ ਝੂਠੀ ਕੀਤੀ। ਅੱਜ ਉਹ ਖੱਚ ਜਨਾਨੀ ਨਹੀਂ ਲੱਭਦੀ ਤੇ ਲੋਕਾਂ ਨੂੰ ਵੀ ਭੁੱਲ ਗਿਆ ਚੇਤਾ ਕਿ ਉਹ ਖੱਚ ਜਨਾਨੀ ਵੀ ਵੀਰਪਾਲ ਕੌਰ ਵੀ ਸਾਹਮਣੇ ਆਈ ਸੀ। ਫਿਰ ਇੱਕ ਆਈਪੀਐਸ ਅਫਸਰ, ਬੜੇ ਸੀਨੀਅਰ ਆਈਪੀਐਸ ਅਫਸਰ, ਡੀਜੀਪੀ ਲੈਵਲ ਦੇ ਬੰਦੇ, ਤੇ ਮਹਾਂ ਗੰਦਾ ਤੇ ਮਹਾਂ ਝੂਠਾ ਬੰਦਾ ਤੇ ਮਹਾਂ ਕਰਪਟ ਬੰਦਾ ਸ਼ਸ਼ੀਕਾਂਤ, ਜਿਹਨੂੰ ਮੈਂ ਵੀ ਅਦਾਲਤ ਵਿੱਚ ਖਿੱਚਿਆ ਸੀਗਾ। ਹਾਂਜੀ, ਮੇਰੇ ਬਾਰੇ ਵੀ ਉਹਨੇ ਕੋਈ ਬਕਵਾਸ ਕੀਤੀ ਸੀ ਤੇ ਮੈਂ ਅਦਾਲਤ ਦੇ ਵਿੱਚ ਫਿਰ ਮਾਣਹਾਨੀ ਦਾ ਕੇਸ ਕੀਤਾ ਸੀਗਾ, ਫਿਰ ਤਰਲੇ ਮਾਰ ਮਾਰ ਕੇ ਛੁੱਟਿਆ ਸੀ। ਮੇਰੇ ਕੋਲੇ ਅੱਜ ਵੀ ਉਹਦਾ ਐਫੀਡੇਵਿਟ ਪਿਆ ਹੈ। ਉਹਨੇ ਵੀ ਗੱਲ ਕੀਤੀ ਕਿ ਜਿਹੜੀ ਪੋਸ਼ਾਕ ਹੈ ਉਹ ਸੁਖਬੀਰ ਸਿੰਘ ਬਾਦਲ ਨੇ ਭੇਜੀ ਸੀ, ਤੇ ਬਾਅਦ ਚ ਮੁੱਕਰ ਗਿਆ। ਜਦੋਂ ਨਾਸਾਂ ਤੇ ਵੱਜੀਆਂ ਤੇ ਮੁੱਕਰ ਗਿਆ। ਹਾਂਜੀ, ਕਹਿੰਦਾ ਜੀ ਨਹੀਂ ਜੀ, ਆਹ ਆ ਜੀ, ਉਹ ਆ ਜੀ, ਫਿਰ ਮਿੱਟੀ ਪਾਉਣ ਲੱਗ ਪੈਂਦੇ ਆ। ਉਹ ਸ਼ਸ਼ੀਕਾਂਤ ਕਿੱਥੇ ਹੈ ਜਿਹਦੀ ਗੱਲ ਨੂੰ ਜੀ ਸ਼ਸ਼ੀਕਾਂਤ ਜਿਹੜੇ ਇੰਟੈਲੀਜੈਂਸ ਦੇ ਅਫਸਰ ਸੀਗੇ, ਹੈੱਡ ਸੀਗੇ, ਉਹਨਾਂ ਨੇ ਆ ਪ੍ਰਗਟਾਵਾ ਕੀਤਾ ਜੀ, ਆਹ ਕੀਤਾ ਜੀ।
ਹੁਣ ਇਹ ਕਹਿੰਦਾ ਹੈ ਕਿ ਜੀ ਸਵਿਫਟ ਕਾਰ ਤੇ 2012 ਦੀਆਂ ਚੋਣਾਂ ਦੇ ਵਿੱਚ ਸਮਰਥਨ ਲੈਣ ਵਾਸਤੇ ਰਾਤ ਨੂੰ ਸੁਖਬੀਰ ਸਿੰਘ ਬਾਦਲ ਇੱਕ ਸਵਿਫਟ ਕਾਰ ਤੇ ਡੇਰੇ ਦੇ ਵਿੱਚ ਆਉਂਦੇ ਨੇ। ਗੁਰੂਆ, ਬੜੀ ਵੱਡੀ ਗੱਲ ਹੈ, ਤੁਹਾਡੇ ਕੋਲ ਸਬੂਤ ਹੋਣਾ, ਕੋਈ ਸੀਸੀਟੀਵੀ ਹੋਊਗੀ, ਕੋਈ ਫੋਟੋ ਹੋਊਗੀ, ਕੋਈ ਤੇ ਸਬੂਤ ਹੋਊਗਾ ਹੀ ਕਿ ਝੁਰਲੂ ਹੀ ਛੱਡਿਆ ਝੂਠ ਵਾਲਾ, ਜਿਸ ਤਰ੍ਹਾਂ ਪਹਿਲਾਂ ਛੱਡਦੇ ਰਹੇ। Z+ security ਵਾਲਾ ਹੋਵੇ ਤੇ ਰਾਤ ਨੂੰ ਸਵਿਫਟ ਗੱਡੀ ਤੇ ਫਿਰੇ, ਇਹ ਕਦੀ ਹੋ ਸਕਦਾ? ਫਿਰ ਇੱਕ ਕਹਿੰਦਾ ਕਿ ਜੀ ਸੁਖਬੀਰ ਸਿੰਘ ਬਾਦਲ ਨੇ ਡੇਰੇ ਸਰਸੇ ਦੇ ਵਿੱਚ ਜਿਹੜੀ ਉਹ ਸਵਿਫਟ ਕਾਰ ਵਾਲੀ, ਦਿੱਲੀ ਦੇ ਵਿੱਚ, ਜੈਪੁਰ ਦੇ ਵਿੱਚ ਸਮੇਂ-ਸਮੇਂ ਤੇ ਮੁਲਾਕਾਤਾਂ ਕੀਤੀਆਂ। ਯਾਰ, ਕੋਈ ਤੇ ਸਬੂਤ ਲੈ ਕੇ ਆਓ, ਕੋਈ ਤੇ ਸਬੂਤ ਲੈ ਕੇ ਆਓ। ਹੁਣ ਇੱਕ ਜਸਟਿਸ ਜੋਰਾ ਸਿੰਘ ਨੇ, ਉਹਨਾਂ ਨੇ ਮੇਰਾ ਖਿਆਲ ਮਾਰਚ ਮਹੀਨੇ 'ਚ ਕਿ ਉਸ ਤੋਂ ਬਾਅਦ ਇੱਕ ਇੰਟਰਵਿਊ ਦਿੱਤੀ ਸੀ ਕਿਸੇ ਚੈਨਲ ਨੂੰ, ਸ਼ਾਇਦ ਲੋਕਨਾਥ ਚੈਨਲ ਹੈ, ਜਿਹ 'ਚ ਉਹਨਾਂ ਪ੍ਰਗਟਾਵਾ ਕੀਤਾ ਕਿ ਜਿਹੜੇ ਬੇਅਦਬੀ ਦੇ ਘਟਨਾਵਾਂ ਨੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਹੱਥ ਹੈ। ਬੜੀ ਇੰਟਰਵਿਊ ਚੱਲੀ, ਪਰ ਕਿਸੇ ਪੱਤਰਕਾਰ ਨੇ, ਜਿਹੜਾ ਪੰਜਾਬ ਟੈਲੀਵਿਜ਼ਨ ਵਾਲਾ ਜਿਹੜਾ ਨਿੱਕੀ ਨਿੱਕੀ ਗੱਲ ਚੱਕ ਕੇ ਤੇ ਫਿਰ ਵੱਡੀ ਬਣਾਉਂਦਾ ਆ, ਹਾਂਜੀ, ਉਹਦੇ ਤੇ ਕਿਉਂ ਨਹੀਂ ਬੋਲਿਆ? ਜੋਰਾ ਸਿੰਘ ਜਸਟਿਸ ਹੈ ਜਿਹੜਾ ਜੀ, ਜਸਟਿਸ ਜੋਰਾ ਸਿੰਘ ਨੇ ਰਿਪੋਰਟ ਪੇਸ਼ ਕੀਤੀ ਸੀ ਜੀ, ਉਹ ਓਪਨ ਨਹੀਂ ਕੀਤੀ ਜੀ। ਤੇ ਜਸਟਿਸ ਜੋਰਾ ਸਿੰਘ ਕਹਿੰਦਾ ਕਿ ਬੇਅਦਬੀ ਦੀਆਂ ਘਟਨਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਹੈ, ਤੁਸੀਂ ਉਹਦੇ ਬਾਰੇ ਕਿਉਂ ਨਹੀਂ ਜੀ ਬੋਲਦੇ? ਹੁਣ ਮੈਂ ਇੱਕ ਬੇਨਤੀ ਕਰਦਾ ਕਿ 2007 ਦੇ ਵਿੱਚ ਪਹਿਲੀ ਵਾਰ ਇਹਨਾਂ ਦਾ ਪੋਲੀਟੀਕਲ ਵਿੰਗ ਬਣਦਾ ਡੇਰੇ ਸਰਸੇ ਦਾ, ਤੇ 2007 ਦੇ ਵਿੱਚ ਇਹ ਕਾਂਗਰਸ ਦੀ ਓਪਨਲੀ ਸਪੋਰਟ ਕਰਦੇ ਆ। 2012 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੇ ਉਹਦੇ ਸਾਰੇ ਉਮੀਦਵਾਰ ਜਿਹੜੇ ਆ ਡੇਰੇ ਸਰਸੇ ਪਹੁੰਚਦੇ ਆ, ਹੁਕਮਨਾਮਾ ਹੋਣ ਦੇ ਬਾਵਜੂਦ ਜਾ ਕੇ ਸਪੋਰਟ ਮੰਗਦੇ ਆ ਤੇ ਡੇਰਾ ਸਿਰਸਾ ਉਹਨਾਂ ਦੀ ਫਿਰ ਸਪੋਰਟ ਕਰਦਾ ਹੈ। 2007 ਅਸੀਂ ਮਾਲਵਾ ਜਿਹੜੀ ਸਰਸੇ ਵਾਲੇ ਦੀ ਬੈਲਟ ਹੈ ਉੱਥੋਂ ਬੁਰੀ ਤਰ੍ਹਾਂ ਹਾਰੇ, ਸੀਟਾਂ ਹੀ ਨਹੀਂ ਆਈਆਂ। 2012 ਚ ਬੁਰੀ ਤਰ੍ਹਾਂ ਹਾਰੇ ਤੇ 2017 ਚ ਅਸੀਂ ਉੱਥੋਂ ਬੁਰੀ ਤਰ੍ਹਾਂ ਹਾਰੇ। ਤੇ 2007 ਚ ਜੇ ਸਰਕਾਰ ਬਣੀ, 12 ਚ ਸਰਕਾਰ ਬਣੀ ਤੇ ਮਾਝੇ ਤੇ ਦੁਆਬੇ ਦੇ ਸਿਰ ਤੇ ਬਣੀ। ਇੱਥੇ ਕਹਿੰਦੇ ਜੀ ਵੋਟਾਂ ਦੀ ਖਾਤਰ ਉਹਦਾ ਜੀ ਆਹ ਕਰਤਾ ਜੀ, ਉਹ ਕਰਤਾ। ਵੋਟਾਂ ਪਾਈਆਂ ਕਦੋਂ ਤੇ ਪਵਾਈਆਂ ਕਦੋਂ, ਮੰਗੀਆਂ ਕਦੋਂ? ਜਿਨ੍ਹਾਂ ਨੇ ਮੰਗੀਆਂ ਉਹਨਾਂ ਫੁੱਫੜਾਂ ਦਾ ਨਾਂ ਨਹੀਂ ਜੀ ਲੈਂਦੇ।
ਉਹਨਾਂ ਦਾ ਜ਼ਿਕਰ ਨਹੀਂ ਜੇ ਕਰਦੇ ਕਿ ਉਹ ਸਿੱਖ ਨਹੀਂ ਗੇ, ਪਰ ਕਿਉਂਕਿ ਉਹ ਕਾਂਗਰਸੀ ਹੈ, ਕਾਂਗਰਸ ਬਰੀ ਕਰਤੀ, ਕਾਂਗਰਸ ਦੇ ਤਾਂ ਹਮਾਇਤੀ ਬਣ ਗਏ। ਹੁਣ ਸਭ ਤੋਂ ਵੱਡਾ ਝੂਠ ਜਿਹੜਾ ਪ੍ਰਦੀਪ ਕਲੇਰ ਦਾ ਇੱਕ ਹੋਰ ਹੈ, ਉਹ ਕਹਿੰਦਾ ਜੀ ਜਿਹੜਾ ਮੈਂ ਸਰਸੇ ਵਾਲਾ ਡੇਰਾ ਆ ਉਹਦੇ ਪੋਲੀਟੀਕਲ ਵਿੰਗ ਦਾ ਮੁਖੀ ਆ, ਹੈੱਡ ਹੈ, ਜਦ ਕਿ ਪੋਲੀਟੀਕਲ ਵਿੰਗ ਦਾ ਮੁਖੀ ਜਿਹੜਾ ਚੇਅਰਮੈਨ ਹੈ ਉਹ ਰਾਮ ਸਿੰਘ ਹੈ। ਤੁਸੀਂ ਵੀ ਗੂਗਲ ਤੇ ਸਰਚ ਕਰ ਲਿਆ। ਪ੍ਰਦੀਪ ਕਲੇਰ 45 ਮੈਂਬਰੀ ਇਹਨਾਂ ਦੀ ਨੈਸ਼ਨਲ ਕਮੇਟੀ ਆ, ਉਹਦਾ ਇੱਕ ਮੈਂਬਰ ਹੈ। ਇਹਨੇ ਤਾਂ ਐ ਸ਼ੋਅ ਕੀਤਾ ਜੀ, ਮਤਲਬ ਸਾਰਾ ਕੁਝ ਹੀ ਰਾਜਨੀਤਿਕ ਜਿਹੜੇ ਫੈਸਲੇ ਮੈਂ ਲੈਂਦਾ ਸੀ, ਰਾਜਨੀਤਿਕ ਲੋਕਾਂ ਨਾਲ ਮੇਰਾ ਹੀ ਸਾਰਾ ਕੁਝ ਸੀਗਾ। ਤੇ ਹੁਣ ਤੁਸੀਂ ਦੇਖੋ ਕਿ ਬੀਬਾ ਜੀ ਜਿਹੜੇ ਨੇ, ਉਹ ਕਹਿੰਦਾ ਕਿ ਬੀਬਾ ਜੀ ਦੀ ਮਦਦ ਕਰਦੇ ਰਹੇ। 2009 ਚ ਬੀਬਾ ਜੀ ਆਪਣੇ ਬਲਬੂਤੇ ਜਿੱਤੇ, 2014 ਜਿੱਤੇ ਤੇ 2019 ਉਦੋਂ ਮੈਂ ਪੁੱਛਦਾ ਇਹਨਾਂ ਪੱਤਰਕਾਰਾਂ ਨੂੰ ਤੇ ਉਹ ਜਿਹੜਾ ਮਾਂਹ ਚਵਲ ਆ ਪ੍ਰਦੀਪ ਕਲੇਰੇ ਕਿ ਉਦੋਂ ਬੀਬਾ ਦੀ ਜਿਹੜੀ ਮਦਦ ਹੈ 2019 ਚ ਤੇ ਹੁਣ 2024 ਚ ਤੁਹਾਡੇ ਫੁੱਫੜ ਨੇ ਆਣ ਕੇ ਕੀਤੀ, ਉਹ ਫਿਰ ਜਿੱਤੀ ਹੈ। ਜਿੱਤੀ ਕਿ ਨਹੀਂ ਜਿੱਤੀ? ਇਹ ਜਿੱਤਾਂ ਜਿਹੜੀਆਂ ਨੇ ਰੱਬ ਬਖਸ਼ਦਾ ਆ, ਜਦੋਂ ਬਖਸ਼ਦਾ ਆ ਉਹ ਆਪਦੇ ਬਲਬੂਤੇ ਤੇ ਜਿੱਤਦੇ ਰਹੇ ਆ। ਹਾਂਜੀ, ਤੇ ਜੇ ਸਰਸੇ ਵਾਲਿਆਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹ 2007 ਵੀ ਜਿੱਤੇ, 2007 ਚ ਵੀ ਮਾਲਵਾ ਜਿੱਤੇ, 12 ਚ ਵੀ ਮਾਲਵਾ ਜਿੱਤੇ ਤੇ 17 ਚ ਤੇ ਜਿੱਤੇ ਜਿੱਤੇ ਆ। ਹੁਣ ਮੈਂ ਇੱਕ ਬੇਨਤੀ ਕਰਦਾ ਕਿ ਆਹ ਚਿੱਠੀ ਹੈ ਜਿਹੜੀਆਂ 2015 ਦੇ ਵਿੱਚ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਸੀ, ਉਹਨਾਂ ਘਟਨਾਵਾਂ ਨੂੰ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਦੋਂ ਘਟਨਾਵਾਂ ਵਾਪਰ ਰਹੀਆਂ ਸੀਗੀਆਂ, ਪੰਜਾਬ ਜਿਹੜਾ ਬੁਰੀ ਤਰ੍ਹਾਂ ਜਿਹੜਾ ਆ ਉਹ ਰੋਸ ਦੇ ਵਿੱਚ ਚੱਲ ਰਿਹਾ ਸੀਗਾ, ਸੰਗਤਾਂ ਜਿਹੜੀਆਂ ਸੜਕਾਂ ਤੇ ਸੀਗੀਆਂ, ਉਹਦੇ ਦਰਮਿਆਨ ਹੀ 17 ਅਕਤੂਬਰ 2015 ਨੂੰ ਇਹ ਚਿੱਠੀ ਲਿਖੀ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਜਿਹੜੀਆਂ ਮੰਦਭਾਗੀਆਂ ਵਾਪਰੀਆਂ, ਉਹਨਾਂ ਨੇ ਪੀੜਾ ਦਾ।
Subscribe to One India channel and never miss an update.